ਇਥੇ ਇੱਕ ਤਰਕ ਖੜਾ ਹੁੰਦਾ ਹੈ ਜਪਣ ਵਾਸਤੇ ਫਿਰ ਬਾਣੀ ਕੰਠ ਹੋਣੀ ਚਾਹੀਦੀ ਹੈ ਕਿਉਂਕਿ ਧਿਆਨ ਜੋ ਅੰਤਰਮੁਖੀ ਕਰਨਾ ਹੈ ਅਗਰ ਕੰਠ ਨਹੀਂ ਤਾਂ ਧਿਆਨ ਤਾਂ ਬਾਹਰ ਜਾਏਗਾ ਗੁਟਕੇ ਤੇ ਜਾਏਗਾ ਪੌਥੀ ਤੇ ਜਾਏਗਾ ਇੱਥੇ ਆ ਕੇ ਗੁਰੂ ਨਾਨਕ ਦੇਵ ਜੀ ਨੇ ਕਹਿ ਦਿੱਤਾ ਓਮੇ ਸਾਧਨਾ ਮਾਰੀ ਇੱਕ ਓਮ ਦਾ ਅੱਖਰ ਤੇ ਉਚਾਰਨ ਕਰ ਸਕਦਾ ਹੈ ਇੱਕ ਵਾਇਗਰੂ ਤੇ ਕਹਿ ਸਕਦਾ ਹੈ ਅੱਲਾਹ ਹੋਤੇ ਕਹਿ ਸਕਦਾ ਹੈ ਨਹੀਂ ਪੂਰੀ ਕੁਰਾਨ ਪੜ ਸਕਦਾ ਤੇ ਨਾ ਪੜ ਅੱਲਾਹ ਉਹ ਅੱਲਾਹ ਤੇ ਕਰ ਸਕਦਾ ਹੈ ਨਹੀਂ ਉਪਨਿਸ਼ਦਾਂ ਪੜ ਸਕਦਾ ਨਹੀਂ ਵੇਦ ਪੜ ਸਕਦਾ ਹਰੀ ਓਮ ਹਰੀ ਓਮ ਤੇ ਜਪ ਸਕਦਾ ਹੈ ਨਹੀਂ ਸਾਰੀ ਬਾਣੀ ਪੜ ਸਕਦਾ ਵਾਹਿਗੁਰੂ ਵਾਹਿਗੁਰੂ ਤੇ ਜਪ ਸਕਦਾ ਹੈ ਮਹਾਰਾਜ ਕਹਿੰਦੇ ਜਪਣ ਵਾਲਾ ਮਾਰ ਨਹੀਂ ਖਾਏਗਾ ਬਖਸ਼ਿਆ ਜਾਏਗਾ ਪ੍ਰਮਾਤਮਾ ਮਾਫ ਕਰੇਗਾ ਇਦੇ ਲਈ ਪ੍ਰਮਾਤਮਾ ਦੇ ਘਰ ਦੇ ਦਰਵਾਜ਼ੇ ਖੁੱਲ੍ਹੇ ਕਿਉਂਕਿ ਜਪਦਾ ਪਿਆ ਅਗਰ ਜਪਦਾ ਪਿਆ ਤੇ ਇੱਕੋ ਹੀ ਅੱਖਰ ਅੰਦਰ ਚਲਾ ਗਿਆ ਤੇ ਅਜੱਬਾ ਜਾਪ ਚੱਲ ਪਏਗਾ ਸਾਰੇ ਵਿਚਾਰ ਸ਼ਾਂਤ ਹੋ ਜਾਣਗੇ ਰੱਬੀ ਜੋਤ ਪ੍ਰਗਟ ਹੋ ਜਾਏਗੀ ਇਹ ਵੀ ਮੈਰਜ਼ ਕਰਦੇ ਆ ਇੱਕ ਅਖਰ ਹਰ ਮਨ ਬਸਤ ਨਾਨਕ ਹੋਤ ਨਿਆਰ ਜਪਣ ਲਈ ਧਿਆਨ ਅੰਤਰਮੁਖੀ ਕਰਨਾ ਪਏਗਾ जपना इंज है जिम्मे भोजन की बुरकी में मैं कंठ तो थले कर देती है कि खून बनेगी मांस बनेगी कुछ ना कुछ बनेगी लेकिन पढ़ना तो इंज है जिम्मे भोजन अजे थाली च पे है मैं बना रहे हैं, पका रहे हैं। इस तरह ही है पढ़ना इस तरह है रोटी पकाई जा रही है परोसी जा रही है थालियां च रखी जा रही है ये पढ़ना इंज है ਤੇ ਸਾਰੀ ਜ਼ਿੰਦਗੀ ਕਿਸੇ ਦੀ ਪਕਾਣ ਦੇ ਚ ਹੀ ਲੰਘ ਜਾਏ। ਉਹਨੂੰ ਸਿਆਣਾ ਖੋ ਗਏ। ਸਾਰੀ ਜ਼ਿੰਦਗੀ ਪੜਨ ਵਿੱਚ ਲੰਗੀਏ। ਇਸ ਵਾਸਤੇ ਗੁਰਨਾਮਿਕ ਨੂੰ ਐਲਾਨੀਆਂ ਕਹਿਣਾ ਪਿਆ। ਪੜੀਏ ਜੇਥੇ ਬਰਸ ਬਰਸ ਪੜੀਏ ਜੇਥੇ ਸਾਸ ਪੜੀਏ ਜੇਤੀ ਆਰ ਜਾ ਪੜੀਏ ਜੇਥੇ ਸਾਸ ਸਾਰੇ ਮਹੀਨੇ ਪੜ ਸਾਰੇ ਸਾਲ ਪੜ ਸਾਰੇ ਸਵਾਸ ਜਿਤਨੇ ਨੇ ਇਤਨਾ ਪੜਾ ਪਰ ਨਾਨਕ ਲੇਖੇ ਇੱਕ ਗੱਲ ਹੋਰ ਹਾਂ ਮੈਂ ਜਕਣਾ ਜਪਕ ਉਹ ਇੱਕ ਗੱਲ ਕੀ ਹੈ ਜਪਣਾ ਜਪ ਮਨ ਮੇਰੇ ਗੋਬਿੰਦ ਕੀ ਬਾਣੀ ਹੁਣ ਮੈਂ ਫਿਰ ਦੁਹਰਾਵਾਂ ਬੜੇ ਧਿਆਨ ਨਾਲ ਸੁਣਨਾ ਜ਼ਰੂਰ ਅਬਿਆਸੀ ਦੀ ਪਕੜ ਵਿੱਚ ਆ ਜਾਏਗੀ ਪੜਨ ਨਾਲੋਂ ਜਪਣਾ ਲੱਖਾਂ ਗੁਣਾ ਔਖਾ ਹੈ ਸੈਂਕੜੇ ਗੁਣਾ ਨਹੀਂ ਹਜ਼ਾਰਾਂ ਗੁਣਾ ਨਹੀਂ ਲੱਖਾਂ ਗੁਣਾ ਪੜ੍ਹ ਕੇ ਕੋਈ ਵੀ ਲਏਗਾ ਬੱਚੇ ਵੀ ਪੜ੍ਹ ਲੈਣਗੇ ਬੁੱਢੇ ਵੀ ਪੜ੍ਹ ਲੈਣਗੇ ਜਵਾਨ ਵੀ ਪੜ੍ਹ ਲੈਣਗੇ ਜਪਣਾ ਔਖਾ ਹੈ ਸ਼ੁਰੂਆਤ ਪੜਨ ਤੋਂ ਕਰਨੀਏ ਪੜਨਾ ਕਰਮकांड ਹੈ ਅਗਰ ਜਪਣ ਦੇ ਸਫਲਤਾ ਮਿਲ ਗਈ ਤੇ ਅਨੁਭਵ ਹੈ ਇਹ ਅਨੁਭਵ ਪ੍ਰਕਾਸ਼ ਹੈ ਇਸ ਅਨੁਭਵ ਪ੍ਰਕਾਸ਼ ਵਿੱਚ ਫਿਰ ਜਿਹੜੇ ਅਰਥ ਖੁੱਲਣਗੇ ਮੈਂ ਅਰਜ਼ ਕਰਾਂ ਉਹ ਬਾਹਰ ਦੇ ਟੀਕਿਆਂ ਦੇ ਅਰਥ ਨਾਲ ਮੇਲ ਨਹੀਂ ਖਾਂਣਗੇ ਉਹ ਅਰਥ ਕੁਝ ਹੋਰ ਹੋਣਗੇ ਉਹ ਅਰਥ ਵਾਸਤਵਿਕ ਅਰਥ ਹੋਣਗੇ ਔਰ ਉਹ ਅਰਥ ਵੀ ਇੱਕ ਨਹੀਂ ਹੋਵੇਗਾ ਰੋਜ਼ ਰੋਜ਼ ਜਪਦਿਆਂ ਖੁੱਲਣਗੇ ਨਵੇਂ ਤੋਂ ਨਵੇਂ ਖੁੱਲਣਗੇ ਅੱਜ ਜਪਿਆ ਕੁਝ ਹੋਰ ਅਰਥ ਖੁੱਲੇ ਨੇ ਕੱਲ ਜਪਿਆ ਕੁਝ ਹੋਰ ਅਰਥ ਖੁੱਲੇ ਨੇ ਇਸ ਵਾਸਤੇ ਮੈਂ ਅਰਜ਼ ਕਰਾਂ ਜਪਜੀ ਸਾਹਿਬ ਅਗਰ ਰੋਜ਼ ਜਪੀ ਜਾ ਰਹੀ ਹੈ ਕਰੋੜਾਂ ਜਨਮ ਵੀ ਮਨੁੱਖ ਜਪੇ ਕਤਈ ਪੁਰਾਣੀ ਨਹੀਂ ਹੋਵੇਗੀ ਨਵੇਂ ਅਰਥ ਖੋਲੇਗੇ ਗੁਰੂ ਦਾ ਸ਼ਬਦ ਨਵੇਂ ਅਰਥ ਖੋਲੇਗਾ ਸਾਹਿਬ ਮੇਰਾ ਨਿਤ ਨਵਾ ਸਦਾ ਸਦਾ ਦਾ ਨਿਤ ਨਵੀਂ ਝਲਕ ਮਿਲੇਗੀ ਇਸ ਜਪਨ ਦੇ ਚੋ ਅੱਜ ਜਪੇ ਹੈ ਕੁਝ ਹੋਰ ਝਲਕ ਮਿਲੀਏ ਕੱਲ ਜਪਿਆ ਕੁਝ ਹੋਰ ਝਲਕ ਮਿਲੇਗੀ ਇਸ ਵਾਸਤੇ ਇਸ ਤਰ੍ਹਾਂ ਦੇ ਖਸਮ ਦੇ ਬੋਲ ਜੋ ਆਪ ਕਦੀ ਪੁਰਾਣਾ ਨਹੀਂ ਉਹਦੇ ਬੋਲ ਕਦੀ ਪੁਰਾਣੇ ਨਹੀਂ ਹੁੰਦੇ ਨਵੇਂ ਅਰਥ ਖੁੱਲਦੇ ਨੇ ਨਵੇਂ ਖੇੜ ਜੋ ਹੈ ਬਣਦੀਏ ਤੋਂ ਸਹਿਬ ਕਹਿੰਦੇ ਨੇ ਜਿਸ ਤਰ੍ਹਾਂ ਸੰਸਾਰ ਮੈਲ ਹੈ ਤੇ ਮੈਲ ਦੇ ਚ ਵਿਚਰਦੇ ਆ ਕਪੜੇ ਮੈਲੇ ਹੋ ਜਾਂਦੇ ਨੇ ਮੂੰਹ ਮੱਥਾ ਮੈਲਾ ਹੋ ਜਾਂਦਾ ਹੈ ਮਨੁੱਖ ਪਾਣੀ ਨਾਲ ਔਰ ਜੇ ਕਿਦਰੇ ਗਲਾਜ਼ਤ ਨਾਲ ਕਪੜੇ ਮੈਲੇ ਹੋ ਗਏਨ ਸਰੀਰ ਵੀ ਮੈਲ ਨਾਲ ਮੈਲੇ ਹੋ ਗਏਨ ਤਾਂ ਮਨੁੱਖ ਸਾਬਣ ਦੇ ਕੇ ਤੋ ਲੈਂਦਾ ਭਰিয়ে ਮਤ ਪਾਪਾਂ ਕੇ ਸੰਗ ਉਹ ਧੋਪੇ ਨਾਵੇਂ ਕੇ ਰੰਗ ਅਗਰ ਪਾਪ ਨਾਲ ਮਤ ਭਰ ਜਾਏ ਤੇ ਪਾਪ ਕੀ ਮੈਂ ਫਿਰ ਦੋਰਾਵਾ ਬੁਰਾ ਸੋਚਣਾ ਹੀ ਪਾਪ ਹੈ ਗਲਤ ਵਿਚਾਰ ਹੀ ਪਾਪ ਨੇ ਬਦਕਿਸਮਤੀ ਹੈ ਲੋਕੀ ਸੁਣੋ ਸਮਝਦੇ ਨੇ ਕਿ ਇਹ ਤੇ ਕੁਛ ਨਹੀਂ ਕਿਸੇ ਦਾ ਨੁਕਸਾਨ ਥੋੜੀ ਹੋਇਆ ਪਰ ਆਪਣਾ ਹੋ ਗਿਆ ਮਨ ਮੈਂ ਦਾ ਹੋ ਗਿਆ ਆਪਣਾ ਤੇ ਹੋ ਗਿਆ ਤੇ ਜਿਹੜਾ ਰੋਜ਼ ਰੋਜ਼ ਬੁਰਾ ਸੋਚਦਾ ਪਿਆ ਇੱਕ ਦਿਨ ਕਰਤ ਦੇ ਚ ਵੀ ਬੁਰਾ ਪ੍ਰਗਟ ਹੋ ਸਕਦਾ ਹੈ ਇਹ ਵੀ ਮੈਂ ਅਰਜ਼ ਕਰਦੇ ਆਂ ਕਹਿੰਦੇ ਨੇ ਝੋੜ ਦੇ ਅੰਦਰ ਦੁਸ਼ਤ ਦੇ ਅੰਦਰ ਦੁਸ਼ਟਪਣੇ ਦੇ ਵਿਚਾਰ ਹਰ ਵਕਤ ਚੱਲਦੇ ਨੇ ਕਰਤ ਦੇ ਚ ਕਦੀ ਕਦੀ ਪ੍ਰਗਟ ਆਉਂਦੇ ਨੇ ਸੰਤ ਦੇ ਅੰਦਰ ਦਇਆ ਤੇ ਪ੍ਰੇਮ ਹਰ ਵਕਤ ਚੱਲਦੀ ਏ ਪਰ ਉਪਕਾਰ ਹਰ ਵਕਤ ਚੱਲਦਾ ਏ ਕ੍ਰਿਤ ਦੇ ਚ ਕਦੀ ਕਦੀ ਪ੍ਰਗਟ ਹੁੰਦਾ ਜਿੱਥੇ ਲੋੜ ਪੈ ਜਾਏ ਲਵਜ਼ ਮੈਂ ਫਿਰ ਦੌੜਾਂ ਵਾ ਦੁਸ਼ਟ ਦੇ ਅੰਦਰ ਦੁਸ਼ਟਪਣਾ ਹਰ ਵਕਤ ਚੱਲਦਾ ਹੈ ਮਨ ਦੇ ਚ ਕ੍ਰਿਤ ਦੇ ਚ ਉਦੋਂ ਪ੍ਰਗਟ ਆਉਂਦਾ ਜਿੱਥੇ ਮੌਕਾ ਲੱਗ ਜਾਏ ਕਿਉਂਕਿ ਬੁਰਾ ਕਰਨ ਦਾ ਹਰ ਜਗ੍ਹਾ ਮੌਕਾ ਨਹੀਂ ਹੈ ਕਾਨੂੰਨ ਹੈ ਸਮਾਜ ਹੈ ਬੁਰਾ ਸੋਚਣ ਲਈ ਤੇ ਹਰ ਜਗ੍ਹਾ ਮੌਕਾ ਹੈ ਹਰ ਜਗ੍ਹਾ ਮੌਕਾ ਹੈ ਦੁਸ਼ਟ ਦੇ ਅੰਦਰ ਦੁਸ਼ਟਪਨਾ ਹਰ ਵਕਤ ਚੱਲਦਾ ਹੈ ਉਹਦੇ ਵਿਚਾਰਾਂ ਚ ਉਹਦੀ ਸੋਚਣੀ ਚ ਉਹਦੀ ਇਛਤਵਨੀਂ ਚ। ਕਰਤ ਦੇ ਚ ਉਦੋਂ ਪ੍ਰਗਟ ਹੁੰਦਾ ਜਦ ਉਸ ਨੂੰ ਮੌਕਾ ਮਿਲ ਜਾਏ। ਸੰਤ ਦੇ ਅੰਦਰ ਸਜਣਤਾ ਪਵਿੱਤਰਤਾ ਪ੍ਰੇਮ ਤੇ ਦਇਆ ਹਰ ਵਕਤ ਚੱਲਦੀ ਹੈ। ਹਰ ਵਕਤ ਚੱਲਦੀ ਹੈ। ਕਰਤ ਦੇ ਚ ਉਦੋਂ ਪ੍ਰਗਟ ਆਉਂਦੀ ਹੈ ਜਿੱਥੇ ਲੋੜ ਪੈ ਜਾਏ। ਲੋੜ ਪੈ ਜਾਏ। ਉਮੇ ਦੇ ਗੱਲ پکڑਦੇ ਚਾਹੀ ਆਈ ਹੋਵੇਗੀ ਚਲੋ ਮੈਂ ਇੱਕ ਦਫਾ ਫਿਰ ਦੜਾਨਾ ਦੁਸ਼ਟ ਦੇ ਅੰਦਰ ਦੁਸ਼ਟਪਣਾ ਹਰ ਵਕਤ ਚੱਲਦਾ ਹੈ ਹਰ ਵਕਤ ਚੱਲਦਾ ਹੈ ਕਿਰਤ ਦੇ ਚ ਉਹ ਦੁਸ਼ਟਪਣਾ ਪ੍ਰਗਟ ਆਉਂਦਾ ਜਦ ਉਹਨੂੰ ਮੌਕਾ ਮਿਲ ਜਾਏ ਕਿਉਂਕਿ ਹਰ ਜਗ੍ਹਾ ਮੌਕਾ ਨਹੀਂ ਹਰ ਵਕਤ ਮੌਕਾ ਨਹੀਂ ਮਿਲ ਸਕਦਾ ਸਮਾਜ ਹੈ ਕਾਨੂੰਨ ਹੈ दुष्ट ਦੇ ਅੰਦਰ ਦੁਸ਼ਟਪਨਾ ਹਰ ਵਕਤ ਚੱਲਦਾ ਹੈ ਹਰ ਵਕਤ ਚੱਲਦਾ ਹੈ ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਆਉਂਦਾ ਹੈ ਜਦ ਮੌਕਾ ਮਿਲ ਜਾਏ ਸੰਤ ਦੇ ਅੰਦਰ ਦਇਆ ਹਰ ਵਕਤ ਚੱਲਦੀ ਹੈ ਪ੍ਰੇਮ ਹਰ ਵਕਤ ਚੱਲਦਾ ਹੈ ਪਰਉਪਕਾਰ ਹਰ ਵਕਤ ਚੱਲਦਾ ਹੈ ਰੱਬੀ ਪਿਆਰ ਹਰ ਵਕਤ ਚੱਲਦਾ ਹੈ ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਆਉਂਦਾ ਜਿੱਥੇ ਲੋੜ ਪੈ ਜਾਏ ਲੋੜ ਪੈ ਜਾਏ ਅਸਲੀ ਗਲ ਵਿਚਾਰ ਦਈਏ ਸਾਬ ਕਹਿੰਦੇ ਨੇ ਭਰੀਏ ਮਤ ਪਾਪਾਂ ਕੇ ਸੰਗ ਉਹ ਧੋਤੇ ਨਾਵੇਂ ਕੇ ਰੰਗ ਉਹ ਪਾਪ ਧੁੱਲ ਜਾਂਦਾ ਨਾਮ ਦੇ ਰੰਗ ਨਾਲ ਤੇ ਨਾਮ ਦਾ ਰੰਗ ਕੀ ਹੈ ਜਪਣਾ ਹੀ ਰੰਗ ਹੈ ਜਪਣਿਆ ਜ਼ਿੰਦਗੀ ਬਦਲੇਗੀ ਜਪਦੇ ਆ ਉਹ ਅਖਰ ਜੈਸੇ ਅੰਦਰ ਵਸੇਗਾ ਮਨ ਦੇਚ ਹੁਣ ਬੁਰੀ ਸੋਚਣੀ ਕਿੱਥੇ ਹੁਣ ਬੁਰੇ ਵਿਚਾਰ ਕਿੱਥੇ ਹੁਣ ਚਿਤਵ ਨਹੀਂ ਕਿੱਥੇ ਮੈਲ ਤੇ ਦੁਲ ਗਏ ਹਰ ਉਸ ਮਨੁੱਖ ਨੂੰ ਸਮਝ ਲੈਣਾ ਚਾਹੀਦਾ ਹੈ ਮਨ ਮੈਲੇ ਅਗਰ ਬੁਰਾ ਸੋਚ ਰਿਹਾ ਹੈ ਮਨ ਮੈਲੇ ਅਗਲ ਗਲਤ ਵਿਚਾਰ ਚੱਲ ਰਹੇ ਨੇ ਮਨ ਮੈਲੇ ਅਗਲ ਗਲਤ ਚਿਤਵਨੀ ਚੱਲ ਰਹੀ ਹੈ ਮੈਲਾ ਤੇ ਫਿਰ ਬੜੀ ਕੀਮਤੀ ਬੋਲ ਮਨ ਮੈਲੇ ਸਭ ਕਿਛ ਮੈਲਾ ਤਨੰਦ ਹੋਤੇ ਮਨ ਅੱਛਾ ਨਾ ਹੋਏ ਮਨ ਮੈਲਾ ਇਹਦਾ ਦਾਨ ਵੀ ਮੈਲਾ ਮਨ ਮੈਲਾ ਇਹਦਾ ਗਿਆਨ ਵੀ ਮੈਲਾ ਮਨ ਮੈਲਾ ਇਹਦੀ ਸੇਵਾ ਵੀ ਮੈਲੀ ਮਨ ਮੈਲਾ ਇਹਦਾ ਸਤਸੰਗ ਵੀ ਕੋਈ ਪਵਿੱਤਰ ਨਹੀਂ ਤੋਂ ਮੈਂ ਫਿਰ ਅਰਜ਼ ਕਰਦੇ ਆਂ ਬਰਦਾਸ਼ਤ ਕਰ ਲੈਣਾ ਦੋ ਸ਼ਬਦ ਵਿਦਵਾਨਾਂ ਦੇ ਐਸੇ ਬੋਲ ਨੇ ਕਿ ਅਪਰਾਧੀ ਜੇਲਾਂ ਦੇ ਚਾਉਂਦੇ ਨੇ ਪਾਪੀ ਚਰਚ ਦੇ ਚਾਉਂਦੇ ਨੇ ਮਸਜਿਦਾਂ ਚਾਉਂਦੇ ਨੇ ਮੰਦਰਾਂ ਚਾਉਂਦੇ ਨੇ ਕਿ ਪਾਪ ਸਮਾਜ ਨੂੰ ਦਿਖਾਈ ਨਹੀਂ ਦਿੰਦਾ ਕਾਨੂੰਨ ਨੂੰ ਦਿਖਾਈ ਨਹੀਂ ਦਿੰਦਾ ਔਰ ਇਹ ਧੋਲਦਾ ਹੈ ਨਾਮ ਦੇ ਰੰਗ ਨਾਲ ਤੇ ਨਾਮ ਦਾ ਰੰਗ ਕਿਵੇਂ ਛੜੇ ਜਪਦਿਆਂ ਇਸ ਵਾਸਤੇ ਜਪ ਅਨਪੜ ਬੰਦਾ ਵੀ ਕਰ ਸਕਦਾ ਹੈ ਬਾਣੀ ਅਨਪੜ ਮਨੁੱਖ ਨਹੀਂ ਪੜ ਸਕਦਾ ਅਨਪੜ ਬੰਦਾ ਦਸਮ ਗ੍ਰੰਥ ਨਹੀਂ ਪੜ ਸਕੇਗਾ ਅਨਪੜ ਬੰਦਾ ਗੁਰਗੰਸਾਹਬ ਦੀ ਬਾਣੀ ਨਹੀਂ ਪੜ ਸਕਦਾ ਅਨਪੜ ਮਨੁਖ ਕੁਰਾਨ ਸ਼ਰੀਫ ਨਹੀਂ ਪੜ ਸਕਦਾ ਅਨਪੜ ਮਨੁਖ ਵੇਦ ਨਹੀਂ ਪੜ ਸਕਦਾ ਉਪਨਿਸ਼ਦਾਂ ਨਹੀਂ ਪੜ ਸਕਦਾ ਪਰ ਅਨਪੜ ਮਨੁਖ ਅੱਲਾਹ ਹੋ ਅੱਲਾਹ ਤੇ ਜਪ ਸਕਦਾ ਹੈ ਅਨ ਪੜ ਮਨੁਖ ਹਰੀ ਓਮ ਹਰੀ ਓਮ ਤੇ ਜਪ ਸਕਦਾ ਹੈ ਅਨ ਪੜ ਮਨੁਖ ਵਾਹਿਗੁਰੂ ਵਾਹਿਗੁਰੂ ਤੇ ਕਰ ਸਕਦਾ ਹੈ ਇਸ ਵਾਸਤੇ ਸਹਿਬ ਕਹਿੰਦੇ ਨੇ ਤਾਂ ਓਮ ਹੀ ਸਾਧਨਾ ਮਾਰੀਏ ਅਨ ਪੜ ਨੂੰ ਮਜ਼ਾਕ ਦੇ ਚ ਬਨਾਰਸ ਦੇ ਚ ਕਹਿੰਦੇ ਨੇ ਤੇ ਓਮ ਹੀ ਹੈ ਅਨਪੜ ਹੈ ਓਮ ਹੀ ਤੋਂ ਮੁਰਾਦ ਅਨਪੜ ਹੈ ਬਸ ਓਮ ਓਮ ਜਪਦਾ ਹੈ ਬਾਕੀ ਕੱਖ ਨਹੀਂ ਆਉਂਦਾ ਇਹਨੂੰ ਨਾ ਵੇਦ ਪੜ ਸਕਦਾ ਹੈ ਨਾ ਗੀਤਾ ਨਾ ਉਪਨਿਸ਼ਦ ਬਸ ਓਮ ਓਮ ਕਰਦਾ ਹੈ ਮਹਾਰਾਜ ਕਹਿੰਦੇ ਨੇ ਜਿਹੜਾ ਓਮ ਦੀ ਸਾਧਨਾ ਕਰਨ ਵਾਲਾ ਹੈ ਇਹਨੂੰ ਮਾਰ ਨਹੀਂ ਪਾਏਗੇ ਕਿਉਂਕਿ ਓਮ ਜਪ ਰਿਹਾ ਹੈ ਤੂੰ ਵੇਦ ਪੜ ਰਿਹਾ ਹੈ ਇਹ ਓਮ ਜਪ ਰਿਹਾ ਹੈ ਇਹ ਓਮ ਦੀ ਸਾਧਨਾ ਪਿਆ ਕਰਦਾ ਹੈ ਇਸ ਵਾਸਤੇ ਇਸ ਨੂੰ ਮਾਰਨਾ ਹੀ ਪਵੇਗੀ ਸਹਿਬਾਂ ਦੀ ਬਾਣੀ ਦਾ ਫੈਸਲਾ ਜੋ ਪ੍ਰਾਣੇ ਗੋਬਿੰਦ ਦੇ ਆਵੇ ਪੜਿਆ ਅਨ ਪੜਿਆ ਪਰਮਗਤ ਪਾਉ ਰਿਹਾ ਤੋ ਸਹਿਬ ਕਹਿੰਦੇ ਨੇ ਭਰੀਏ ਮਤ ਪਾਪਾਂ ਕੇ ਸੰਗ ਉਹ ਦੋ ਪਹਿਨਾਵੇਂ ਕੇ ਰੰਗਾਂ ਜੀ ਪੁਨੀ ਪਾਪੀ ਆਕਰਣਾ ਹੈ ਕਰ ਕਰ ਕਾਣਾ ਲਿਖ ਲੈ ਜਾ ਇਹ ਬੰਦਾ ਪੁਨੀਤ ਹੈ ਇਹ ਬੰਦਾ ਪਾਪੀ ਹੈ ਇਹ ਸ਼ਰੀਫ ਹੈ ਇਹ ਬਦਮਾਸ਼ ਹੈ ਸਮਾਜ ਨੇ ਫੈਸਲਾ ਕਰ ਸਕਦਾ ਹੈ ਸਮਾਜ ਦਾ ਫੈਸਲਾ ਕੋਈ ਫੈਸਲਾ ਨਹੀਂ ਫੈਸਲਾ ਪਰਮਾਤਮਾ ਦਾ ਹੈ ਸਮਾਜ ਫੈਸਲਾ ਕਰਦਾ ਹੈ ਕਰਤ ਦੇ ਮੁਤਾਬਕ ਇਹ ਕਰਦਾ ਕੀ ਹੈ ਮੈਂ ਲਫ਼ਜ਼ ਫਿਰ ਦੁਹਰਾ ਦਿਆਂਗਾ ਪਰਮਾਤਮਾ ਇਸ ਢੰਗ ਨਾਲ ਨਹੀਂ ਫੈਸਲਾ ਕਰਦਾ ਪਰਮਾਤਮਾ ਫੈਸਲਾ ਕਰਦਾ ਇਸ ਸੋਚਦਾ ਕੀ ਹੈ ਇਸ ਢੰਗ ਨਾਲ ਫੈਸਲਾ ਕਰਦਾ ਕਿ ਸਵਾਸਤੇ ਸਾਹਿਬ ਕਹਿੰਦੇ ਨੇ ਪੁੰਨੇ ਪਾਪੇ ਆਖਣਾ ਇਹ ਕਹਿਣ ਮਾਤਰ ਨਹੀਂ ਕਿ ਤੁਸੀਂ ਕਹਿ ਦਿਓ ਬੰਦਾ ਬੜਾ ਪੁਨੀਤ ਹੈ ਬੜਾ ਪ੍ਰੇਮੀ ਹੈ ਜੀ ਰੋਜ਼ ਗੁਰਦੁਆਰੇ ਜਾਂਦਾ ਹੈ ਬੜਾ ਸ਼ਰੀਫ ਹੈ ਬੜਾ ਮਹਾਨ ਹੈ ਰੋਜ਼ ਮੰਦਰ ਜਾਂਦਾ ਹੈ ਪੂਜਾ ਪਾਠ ਕਰਦਾ ਹੈ ਇਹ ਤੇ ਪੱਕਾ ਨਿਮਾਜ਼ੀ ਹੈ ਰੋਜ਼ ਨਿਮਾਜ਼ ਪੜਦਾ ਹੈ ਮਸਜਿਦ ਜਾਂਦਾ ਹੈ ਚਲੋ ਦੋ ਲਫ਼ਜ਼ ਮੈਂ ਹੋਰ ਦੁਰਾ ਦੇਆ ਮੰਦਰ ਗਿਆ ਹੋਇਆ ਉਸ ਮਨੁੱਖ ਦਾ ਸਫਲ ਸਮਝ ਲਓ ਉਸ ਦਿਨ ਕਿਸ ਦਿਨ ਜਿਸ ਦਿਨ ਉਹਦੀ ਜ਼ਿੰਦਗੀ ਹਰੀ ਮੰਦਰ ਬਣ ਜਾਏ। ਮਸਜਿਦ ਗਿਆ ਹੋਇਆ ਉਸ ਦਾ ਸਫਲ ਉਸ ਦਿਨ ਸਮਝ ਲਓ ਜਿਸ ਦਾ ਜੀਵਨ ਹੀ ਖਾਨਾ ਖੁਦਾ ਬਣ ਜਾਏ। ਗੁਰਦੁਆਰੇ ਗਿਆ ਹੋਇਆ ਉਸ ਦਿਨ ਉਸ ਦਾ ਸਫਲ ਸਮਝ ਲਓ ਜੇ ਦੀ ਜ਼ਿੰਦਗੀ ਗੁਰੂ ਦਾ ਰੂਪ ਬਣ ਜਾਏ ਤੇ ਗੁਰੂ ਕਹੇ ਦੇ ਮੇਰਾ ਆਪਣਾ ਹੀ ਰੂਪ ਹੈ। ਇਹ ਮੇਰਾ ਆਪਣਾ ਹੀ ਰੂਪ ਹੈ। ਖਾਲਸਾ ਮੇਰੋ ਰੂਪ ਹੈ ਖਾਸ ਮੇਰਾ ਆਪਣਾ ਹੀ ਰੂਪ ਹੈ ਇਹਨੂੰ ਵੇਖੋ ਤੇ ਮੈਨੂੰ ਵੇਖ ਲਓ ਭਗਤ ਕਬੀਰ ਨੂੰ ਕੁਝ ਤਰ ਕੇ ਲੋਕਾਂ ਨੇ ਕਹਿ ਦਿੱਤਾ ਹੈ ਵੀ ਹੈਂ ਤੋ ਮੁਸਲਮਾਨ ਕਿਉਂਕਿ ਕਬੀਰ ਨਾਮ ਇਸਲਾਮੀ ਹੈ ਕਬੀਰ ਸ਼ਬਦ ਅਰਬੀ ਦਾ ਹੈ ਇਹਦੇ ਅਰਥ ਨੇ ਬਜ਼ੁਰਗ ਪੁਰਾਣਾ ਗੁਰੂ ਨਾਨਕ ਦੇਵ ਜੀ ਮਹਾਰਾਜ ਪਰਮਾਤਮਾ ਨੂੰ ਵੀ ਕਬੀਰ ਕਹਿੰਦੇ ਨੇ ਯਕ ਅਰਜ਼ ਗੁਫਤਮ ਪੇਸ਼ ਤੋ ਦਰਗੋਸ਼ ਕੁਨ ਕਰਤਾਰ ਹੱਕਾ ਕਬੀਰ ਕਰੀਮ ਤੂੰ ਬੇ ਐਬ ਪਰਵਰਦੇਗਾਰ ਹੇ ਪਰਵਰਦੇਗਾਰ ਤੂੰ ਹੱਕ ਹੈ ਸੱਚ ਹੈ ਤੂੰ ਕਬੀਰ ਹੈ ਪੁਰਾਣਾ ਹੈ ਬਜ਼ੁਰਗ ਹੈ ਸਿਆਣਾ ਹੈ ਪਰਮਾਤਮਾ ਨੂੰ ਵੀ ਗੁਰੂ ਨਾਨਕ ਕਬੀਰ ਕਹਿੰਦੇ ਨੇ ਇਸਲਾਮੀ ਨਾਮ ਹੈ ਕਬੀਰ ਨੂੰ ਮੁਸਲਮਾਨਾਂ ਨੇ ਕਿਹਾ ਹੱਦ ਹੋ ਗਈ ਤੂੰ ਮੁਸਲਮਾਨ ਹੈ ਤੈਨੂੰ ਕਦੀ ਮਸਜਿਦ ਦੇ ਚ ਨਹੀਂ ਦੇਖਿਆ ਨਮਾਜ਼ ਪੜਦਿਆਂ ਨਹੀਂ ਦੇਖਿਆ ਕੈਸਾ ਮੁਸਲਮਾਨ ਹੈ ਚਲੋ ਪੰਜ ਵਕਤ ਨਹੀਂ ਪੜਦਾ ਦੋ ਵਕਤ ਪੜ ਲਿਆ ਕਰ ਰੋਜ਼ ਨਹੀਂ ਪੜ ਸਕਦਾ ਜੁਮੇ ਵਾਲੇ ਦਿਨ ਸਹੀ ਪਰ ਤੈਨੂੰ ਤੇ ਕਦੀ ਦੇਖਿਆ ਹੀ ਨਹੀਂ ਪਤਾ ਹੈ ਕਬੀਰ ਨੇ ਉੱਥੇ ਬੋਲ ਕੇ ਆਖਿਆ ਨੇ ਬੜੇ ਕੀਮਤੀ ਗੁਰਗਨ ਸਾਹਿਬ ਜੀ ਮਹਾਰਾਜ ਦੇ ਦਰਜ ਨੇ ਦੇਹੀ ਮਹਿਜਦ ਮਨ ਮੌਲਾਣਾ ਸਹਿਜ ਨਮਾਜ਼ ਗੁਜ਼ਾਰੇ ਮੇਰੀ ਦੇਹੀ ਮਸਜਿਦ ਬਣ ਗਈ ਹੈ ਮੇਰਾ ਮਨ ਮੌਲਵੀ ਬਣ ਗਿਆ ਹੈ ਮੁਸਲਮਾਨੋ ਤੁਸੀਂ ਪੰਜ ਟਾਈਮ ਮਸਜਿਦ ਦੇ ਜਾਂਦੇ ਹੋਗੇ ਅਸੀਂ ਹਰ ਵਕਤ ਮਸਜਿਦ ਵਿੱਚ ਰਹਿੰਦੇ ਹਾਂ ਤੁਸੀਂ ਪੰਜ ਵਕਤ ਨਿਵਾਜ਼ ਪੜ੍ਹਦੇ ਹੋਗੇ ਅਸੀਂ ਹਰ ਵਕਤ ਪੜ੍ਹਦੇ ਹਾਂ ਤੁਸੀਂ ਬਾਹਰ ਦੀ ਮਸਜਿਦ ਦੇ ਜਾਂਦੇ ਹੋਗੇ ਸਾਡੀ ਦੇਹੀ ਮਸਜਿਦ ਬਣ ਗਈ ਹੈ ਖਾਨਾ ਖੁਦਾ ਬਣ ਗਈ ਹੈ ਮਸਜਿਦ ਵਿੱਚ ਗਿਆ ਹੋਇਆ ਉਸ ਦਿਨ ਸਫਲ ਸਮਝ ਲਓ ਜੇ ਦਿਨ ਜ਼ਿੰਦਗੀ ਖਾਨਾ ਖੁਦਾ ਬਣ ਜਾਏ ਮੰਦਰ ਵਿੱਚ ਗਿਆ ਹੋਇਆ ਉਸ ਦਿਨ ਸਫਲ ਸਮਝ ਲਓ ਜੇ ਦਿਨ ਜ਼ਿੰਦਗੀ ਹਰੀ ਮੰਦਰ ਬਣ ਜਾਏ ਬਣ ਜਾਂਦੀ ਹੈ ਭਗਤ ਪੀਪਾ ਜੀ ਕਹਿ ਰਹੇ ਨੇ ਕਾਇਓ ਦੇਵ ਕਾਇਓ ਦੇਵਲ ਕਾਇਓ ਜੰਗਮ جاتی ਗੁਜਰਾਤ ਮਹਾਰਾਸ਼ਟਰ ਦੇ ਵਿੱਚ ਮੰਦਰ ਨੂੰ ਦੇਵਲ ਕਹਿੰਦੇ ਨੇ ਪੀਪਾ ਜੀ ਕਹਿੰਦੇ ਮੈਨੂੰ ਦੇਵਲ ਜਾਣ ਦੀ ਲੋੜ ਨਹੀਂ ਕਿਉਂ ਕਾਇਆ ਦੇਵਲ ਬਣ ਗਈ ਹੈ ਦੇਵਤਾ ਪ੍ਰਗਟ ਹੋ ਗਏ ਗੁਰਦੁਆਰੇ ਗਿਆ ਹੋਇਆ ਉਸ ਦਿਨ ਸਫਲ ਸਮਝੋ ਸਿੱਖ ਦਾ ਜੇ ਜਿੰਦਗੀ ਗੁਰੂ ਦਾ ਰੂਪ ਬਣ ਜਾਏ ਗੁਰਦੁਆਰੇ ਕਿਸ ਵਾਸਤੇ ਜਾਈਦਾ ਹੈ ਗੁਰੂ ਚੇਤੇ ਆਵੇ ਪਰ ਯਕੀਨ ਜਾਣੋ ਸਿੱਖ ਵੀ ਪੂਰਾ ਉਹ ਹੀ ਹੈ ਜਿਹਨੂੰ ਵੇਖੀਏ ਤੇ ਗੁਰੂ ਚੇਤੇ ਆਵੇ ਅਸੀਂ ਇਸ ਵਾਸਤੇ ਅਰਦਾਸ ਵਿੱਚ ਇਹ ਸ਼ਬਦ ਐਡ ਕੀਤੇ ਹੋਏ ਨੇ ਸਹੀ ਸੰਤ ਗੁਰਮੁਖ ਪਿਆਰੇ ਮੇਲ ਜਿਨ੍ਹਾਂ ਮਿਲਿਆਂ ਤੇਰਾ ਨਾਮ ਚੇਤੇ ਆਵੇ ਧਾਰਮਿਕ ਮੰਦਰ ਦੇ ਵਿੱਚ ਕਿਉਂ ਜਾਂਦੇ ਆ ਪ੍ਰਭੂ ਚੇਤੇ ਆਵੇ ਜਿਹਦਾ ਜੀਵਨ ਧਾਰਮਿਕ ਮੰਦਰ ਬਣ ਗਏ ਯਕੀਨ ਜਾਣ ਉਹਨੂੰ ਵੇਖਦਿਆਂ ਵੀ ਰੱਬ ਚੇਤੇ ਆਉਂਦਾ ਮਾਧੋ ਸਾਧੂ ਜਨ ਦੇ ਉਹ ਮਿਲਾਏ ਤਰਲੇ ਲੈਨੇ ਗੁਰਬਾਣੀ ਨੇ ਸਹੀ ਸੰਤ ਗੁਰੂ ਮੁਖ ਪਿਆਰੇ ਮੇਲ ਜਿਨ੍ਹਾਂ ਮਿਲਿਆਂ ਤੇਰਾ ਨਾਮ ਚੇਤੇ ਆਵੇ ਜਿਨ੍ਹਾਂ ਦੇ ਸੰਦਣਿਆਂ ਮੇਰੀ ਦੁਰਮਤ ਵੰਜੇ ਮਿੱਤਰ ਅਸਾਜੜੇ ਸਹੀ ਪਰ ਹੋ ਢੋਂਢੇਂਦੀ ਜਗ ਸਬਾਇਆ ਜਨ ਨਾਨਕ ਵਿਰਲੇ ਕੇ ਦੋ ਲਫ਼ਜ਼ ਹੋਰ ਚੇਤੇ ਕਰ ਲੈਣਾ ਮੈਂ ਸਮਾਪਤੀ ਕਰਨ ਲੱਗਾ ਧਾਰਮਿਕ ਮੰਦਰ ਜ਼ਮੀਨ ਤੇ ਜ਼ਿਆਦਾ ਨੇ ਜਿਤਨੀਆਂ ਮਸਜਿਦਾਂ ਨੇ ਜਿਤਨੇ ਚਰਚ ਨੇ ਜਿਤਨੇ ਗੁਰਦੁਆਰੇ ਨੇ ਜਿਤਨੇ ਮੰਦਰ ਨੇ ਜਿਤਨੇ ਬੋਧ ਮਠ ਨੇ ਇਤਨੇ ਧਾਰਮਿਕ ਮਨੁੱਖ ਨਹੀਂ ਨੇ ਗੁਰਦੁਆਰੇ ਜ਼ਿਆਦਾ ਨੇ ਗੁਰੂ ਕੇ ਸਿੱਖ ਬਹੁਤ ਥੋੜੇ ਨੇ ਮੰਦਰ ਜ਼ਿਆਦਾ ਨੇ ਭਗਤ ਤੇ ਕੋਈ ਕੋਈ ਮਸਜਿਦਾਂ ਬਹੁਤ ਨੇ ਚਰਚ ਬਹੁਤ ਨੇ ਪਰ ਫਕੀਰ ਤੇ ਕੋਈ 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 ਜ਼ਮੀਨ ਦੇ ਉਤੇ ਮੰਦਰ ਬਣਾ ਦੇਣਾ ਥੋੜੇ ਜਿਹਾਂ ਪੈਸਿਆਂ ਦਾ ਖਰਚਾ ਧਨ ਦਾ ਖਰਚਾ ਹੈ ਸੇਵਾ ਹੈ ਪਰ ਜ਼ਿੰਦਗੀ ਹਰੀ ਮੰਦਰ ਬਣੇ ਬਿਨਾ ਸਿਮਰਨ ਤੋਂ ਨਹੀਂ ਬਣੇਗੀ ਬਿਨਾ ਜਪ ਤੋਂ ਨਹੀਂ ਬਣੇਗੀ ਬਿਨਾ ਜਪ ਤੋਂ ਗੁਰਦੁਆਰਾ ਬਣ ਸਕਦਾ ਔਖੇ ਨਾ ਆਉਣਾ ਬਿਨਾ ਜਪ ਤੋਂ ਮੰਦਿਰ ਬਣ ਸਕਦਾ ਹੈ ਬਿਨਾ ਜਪ ਤੋਂ ਮਸਜਿਦ ਬਣ ਸਕਦੀ ਹੈ ਬਿਨਾ ਜਪ ਤੋਂ ਜੀਵਨ ਮੰਦਿਰ ਨਹੀਂ ਬਣੇਗਾ ਬਿਨਾ ਜਪ ਤੋਂ ਜ਼ਿੰਦਗੀ ਗੁਰੂ ਦਾ ਰੂਪ ਨਹੀਂ ਬਣੇਗੀ ਨਹੀਂ ਬਣੇਗੀ ਪਰ ਬਿਨਾ ਜਪ ਤੋਂ ਗੁਰਦੁਆਰਾ ਬਣ ਸਕਦਾ ਹੈ ਬਿਨਾ ਜਪ ਤੋਂ ਮੰਦਿਰ ਬਣ ਸਕਦਾ ਹੈ ਬਿਨਾ ਜਪ ਤੋਂ ਚਰਚ ਬਣ ਸਕਦਾ ਹੈ ਗਲੀ ਗਲੀ 'ਚ ਚਰਚ ਖੜੇ ਨੇ ਚੰਦ ਕੌਡੀਆਂ ਦੀ ਖੇਤ ਬਿਨਾ ਜਪ ਤੋਂ ਮੰਦਰ ਬਣ ਸਕਦੇ ਨੇ ਬੜੇ ਕੀਮਤੀ ਮੰਦਰ ਇਕਬਾਲ ਨੂੰ ਕਿਸੇ ਵਕਤ ਕਹਿਣਾ ਪਿਆ